ਵਾਹਿਗੁਰੂ ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸਦਾਗਰ ਸਿੰਘ।
ਦਾਨ ਸ਼ਾਹ ਦਾਨ ਪੁਰਸ਼ਾ ਦਾਨ ਦਾਨਾ ਸਰਦਾਨਾ ਦਾਨ ਸ੍ਰੀ ਮਰਸਈ ਦੇ ਇਸ਼ਨਾਨ ਚੌਂਕੀਆਂ ਝੰਡੇ ਬੁੰਗੇ ਦੁਗੋ ਦੁਗਾ ਟਲ ਧਰਮ।
ਨਾਨਕ ਗੁਰ ਕੋ ਸਦ ਬਲ ਜਾਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸਤਿਨਾਮ ਵਾਹਿਗੁਰੂ।
ਵੀ ਤੁਸੀਂ ਅੱਜ ਕਾਂਝਲੇ ਪਹੁੰਚੇ ਹੋ, ਡਿਪੂ ਹੋਲਡਰਾਂ ਵੱਲੋਂ ਅਖੰਡ ਪਾਠ ਦੇ ਭੋਗ ਪਾਏ ਗਏ ਨੇ, ਕੀ ਕਹਿਣਾ ਚਾਹੁੰਦੇ ਹੋ?
ਮੇਰੇ ਬਹੁਤ ਹੀ ਸਤਿਕਾਰਯੋਗ ਇਸ ਨਗਰ ਦੇ ਸਰਪੰਚ ਸਾਹਿਬਾਨ ਕਿਊਬਨ ਜੀ, ਸਤਿਗੁਰੂ ਜੀ ਮੇਰੇ ਨਾਲ ਖੜੇ ਹੈ ਜੀ। ਅੱਜ ਅਸੀਂ ਇਸ ਪਵਿੱਤਰ ਤਪ ਸਥਾਨ ਬਾਬਾ ਜਗਤ ਸਿੰਘ ਜੀ ਦੇ ਸਥਾਨਾਂ ਉੱਪਰ ਖੜੇ ਹਾਂ, ਜਿਹਦੇ ਕਾਰਨ ਸਾਡੇ ਪ੍ਰਧਾਨ ਸੂਬੇ ਦੇ ਡਿਪੂ ਹੋਲਡਰਾਂ ਦੇ ਸੁਖਵਿੰਦਰ ਕਾਂਝਲਾ ਸਾਹਿਬ ਹੋਰਾਂ ਨੇ ਪ੍ਰੋਗਰਾਮ ਲਿਖਿਆ ਸੀ, ਜਿਹਦੇ ਤਹਿਤ ਉਹਨਾਂ ਨੇ ਅੱਖਾਂ ਦਾ ਕੈਂਪ ਵੀ ਲਾਇਆ ਹੈ। ਮੈਂ ਮੁਬਾਰਕਬਾਦ ਦੇਣਾ ਚਾਹੁੰਦਾ ਹਾਂ ਤਮਾਮ ਸਾਰੀ ਕਮੇਟੀ ਦੇ ਅਹੁਦੇਦਾਰ ਸਾਹਿਬਾਨਾਂ ਨੂੰ ਔਰ ਤਮਾਮ ਅਹੁਦੇਦਾਰ ਔਰ ਮੈਂਬਰ ਸਾਹਿਬਾਨਾਂ ਨੂੰ, ਜਿਨ੍ਹਾਂ ਨੇ ਇੱਕ ਚੰਗਾ ਪ੍ਰੋਗਰਾਮ ਇੱਕ ਪਵਿੱਤਰ ਸਥਾਨ ਤੇ ਲਿਖਿਆ।
ਜਿਹੜੇ ਕੈਂਪ ਲਾ ਰਹੇ ਨੇ ਅੱਖਾਂ ਦਾ ਕੈਂਪ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਬਹੁਤ ਚੰਗੀ ਗੱਲ ਹੈ ਜੀ। ਦੇਖੋ, ਸਭ ਤੋਂ ਵੱਡਾ ਦਾਨ ਹੁੰਦਾ ਕਿਸੇ ਨੂੰ ਅਗਰ ਅੱਖਾਂ ਦਾ ਦਾਨ ਜਾਂ ਕਿਸੇ ਨੂੰ ਰੋਸ਼ਨੀ ਆਪਾਂ ਦਿਖਾ ਦੇ ਸਕੀਏ ਤਾਂ ਕਿ ਉਹ ਇਸ ਦੁਨੀਆ ਨੂੰ ਦੇਖ ਸਕੇ, ਬਹੁਤ ਚੰਗੀ ਗੱਲ ਹੈ। ਔਰ ਇੱਕ ਬੇਨਤੀ ਵੀ ਕਰਦਾ ਕਾਂਝਲਾ ਸਾਹਿਬ ਸੁਖਵਿੰਦਰ ਜੀ ਹੋਰਾਂ ਨੂੰ ਕਿ ਅਸੀਂ ਉਹਨਾਂ ਨਾਲ ਡਟ ਕੇ ਖੜੇ ਹਾਂ, ਭੋਰਾ ਘਬਰਾਉਣ ਦੀ ਲੋੜ ਨਹੀਂ ਹੈ। ਜਿੱਥੇ ਉਹਨਾਂ ਨੂੰ ਸਾਡੀ ਲੋੜ ਹੈ, ਡਿਪੂ ਹੋਲਡਰਾਂ ਨੂੰ ਸਾਡੀ ਕਿਸੇ ਵੀ ਜਥੇਬੰਦੀ ਦੀ ਲੋੜ ਹੈ, ਅਸੀਂ ਉਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹਾਂ।
ਨਾਮ ਹੈ ਜੀ?
ਮੇਰਾ ਨਾਮ ਸਤਿਗੁਰ ਸਿੰਘ ਜੀ, ਪਿੰਡ ਕਾਂਝਲਾ ਤੋਂ ਸਰਪੰਚ ਹਾਂ ਜੀ।
ਸਰ, ਅੱਜ ਡਿਪੂ ਹੋਲਡਰਾਂ ਵੱਲੋਂ ਕੈਂਪ ਲਾ ਰਿਹਾ ਹੈ ਤੇ ਅਖੰਡ ਪਾਠ ਦੇ ਭੋਗ ਪਾਏ ਗਏ ਨੇ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ ਲੱਗਿਆ ਜੀ ਇੱਥੇ ਤੇ ਮਾ- ਮਾਈਆਂ ਦੇ ਜਿਨ੍ਹਾਂ ਨੂੰ ਅੱਖਾਂ ਦੀ ਪ੍ਰੋਬਲਮ ਹੈ, ਉਹਨਾਂ ਦੇ ਕੈਂਪ ਲੱਗੇ ਨੇ। ਤੇ ਬਾਕੀ ਸਾਰੇ ਡਿਪੂ ਹੋਲਡਰਾਂ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਨਗਰ ਕਾਂਝਲੇ ਵਿੱਚ ਬਾਬਾ ਜਗਤ ਸਿੰਘ ਦੇ ਡੇਰੇ ਤੇ ਆ ਕੇ ਅਖੰਡ ਪਾਠ ਕਰਾਇਆ। ਬਾਬਾ ਜਗਤ ਸਿੰਘ ਜੀ ਸੰਤ ਬਾਬਾ ਅਟਲ ਸਿੰਘ ਦੇ ਸਹਿਯੋਗੀ ਤੇ ਤੇ ਉਹਨਾਂ ਤੋਂ ਵੱਡੇ ਸੀ। ਮਸਤੂਆਣਾ ਸਾਹਿਬ ਸਭ ਤੋਂ ਪਹਿਲਾਂ ਸਥਾਨ ਬਾਬਾ ਜਗਤ ਸਿੰਘ ਦਾ ਬਣਿਆ ਹੋਇਆ ਜੀ। ਤੇ ਮਹਾਰਾਜ ਦੀ ਕਿਰਪਾ ਨਾਲ ਉੱਥੇ ਵੀ ਬਾਣੀ ਦੇ ਲੰਗਰ ਅਟੁੱਟ ਵਰਤ ਰਹੇ ਨੇ, ਉਰੇ ਵੀ ਹਰ ਰੋਜ਼ ਬਾਣੀ ਦੇ ਲੰਗਰ ਅਟੁੱਟ ਵਰਤ ਰਹੇ ਨੇ।
ਜਿਹੜਾ ਕੈਂਪ ਲਾ ਰਹੇ ਨੇ ਡਿਪੂ ਹੋਲਡਰ ਵੱਲੋਂ, ਕੀ ਕਹਿਣਾ ਚਾਹੁੰਦੇ ਹੋ?
ਇਹ ਕੈਂਪ ਅੱਜ ਡਾਕਟਰ ਸੁਖਵਿੰਦਰ ਸਿੰਘ ਪ੍ਰਧਾਨ ਜੋ ਹੈ ਪੰਜਾਬ ਡਿਪੂ ਹੋਲਡਰ ਫੈਡਰੇਸ਼ਨ ਦੇ ਪ੍ਰਧਾਨ ਹੈ, ਉਹ ਤੇ ਉਹਦੀ ਟੀਮ ਵੱਲੋਂ ਔਰ ਪੰਜਾਬ ਡਿਪੂ ਹੋਲਡਰ ਫੈਡਰੇਸ਼ਨ ਵੱਲੋਂ ਲਗਾਇਆ ਜਾ ਰਿਹਾ ਬਾਬਾ ਡ- ਡੇਰਾ ਬਾਬਾ ਜਗਤ ਸਿੰਘ ਕਾਂਝਲਾ ਵਿਖੇ। ਔਰ ਇਹ ਸਾਰੇ ਟੀਮ ਜਿੰਨੇ ਵੀ ਮਰੀਜ਼ ਆਉਣਗੇ, ਹੁਣ ਤੱਕ ਤਕਰੀਬਨ ਤਿੰਨ ਸੌ ਦੇ ਕਰੀਬ ਮਰੀਜ਼ ਰਜਿਸਟਰ ਹੋ ਚੁੱਕੇ ਨੇ ਔਰ ਸਾਰੇ ਮਰੀਜ਼ਾਂ ਦਾ ਆਪਰੇਸ਼ਨ ਕਰ ਜੋ ਜਿਨ੍ਹਾਂ ਦਾ ਆਪਰੇਸ਼ਨ ਕਰਨ ਵਾਲਾ ਉਹਨਾਂ ਦੇ ਫ੍ਰੀ ਲੈਂਸ ਪਾਏ ਜਾਣਗੇ ਤੇ ਸਾਰਿਆਂ ਨੂੰ ਦਵਾਈਆਂ ਤੇ ਐਨਕਾਂ ਮੁਫਤ ਦਿੱਤੀਆਂ ਜਾਣਗੀਆਂ ਕੈਂਪ ਦੇ ਵਿੱਚ। ਤੇ ਇਹ ਕੈਂਪ ਸਾਰਾ ਜਿਹੜਾ ਸ਼ਰਮਾ ਆਈ ਹਸਪੀਟਲ ਧੂਰੀ ਦੇ ਡਾਕਟਰ ਸਾਈਦੀਪ, ਡਾਕਟਰ ਰਮੇਸ਼ ਸ਼ਰਮਾ, ਡਾਕਟਰ ਕਮਲਜੀਤ ਤੇ ਉਹਨਾਂ ਦੀ ਸਾਰੀ ਟੀਮ ਸਟਾਫ ਸਾਰਾ ਸਾਰਾ ਇੱਥੇ ਆਏ ਹੋਏ ਨੇ ਔਰ ਪ੍ਰੋਪਰ ਏ ਆਰ ਤੇ ਐਲ ਈ ਡੀ ਦੇ ਥਰੂ ਚੈੱਕ ਕਰਕੇ ਮਰੀਜ਼ਾਂ ਦੇ ਨੰਬਰ ਦਿੱਤੇ ਜਾਣਗੇ ਤੇ ਕਿਸੇ ਮਰੀਜ਼ ਨੂੰ ਕੋਈ ਤਕਲੀਫ ਨਹੀਂ ਹੋਣੀ। Thank you.